ਦਰਜਨ ਤੋਂ ਵੱਧ ਗੁੰਡਾ ਅਨਸਰਾਂ ਦੇ ਵੱਲੋਂ ਇੱਕ ਸੇਵਾਦਾਰ ਦੇ ਕਾਪਿਆਂ ਦੇ ਨਾਲ ਕੀਤਾ ਗਿਆ ਹਮਲਾ, ਹਾਲਤ ਗੰਭੀਰ, JALALABAD ਦੇ ਸਿਵਲ ਹਸਪਤਾਲ 'ਚ ਕਰਾਇਆ ਭਰਤੀ। ਜਾਣਕਾਰੀ ਮੁਤਾਬਕ JALALABAD ਦੇ ਟਿਵਾਣਾ ਮੋੜ ਵਿਖੇ ਪਿੰਡ ਢੰਡੀ ਕਦੀਮ ਦੇ ਲੋਕਾਂ ਵੱਲੋਂ ਬੀਤੇ 2 ਦਿਨਾਂ ਤੋਂ ਲੰਗਰ ਲਗਾਇਆ ਹੋਇਆ ਸੀ ਅਤੇ ਇਸੇ ਲੰਗਰ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਪਿੰਡ ਟਿਵਾਣਾ ਦੇ ਕੁਝ ਲੋਕ ਮੋਟਰਸਾਈਕਲ ਤੇ ਪਹੁੰਚਦੇ ਹਨ ਅਤੇ ਉੱਥੇ ਉਹਨਾਂ ਦਾ ਮੋਟਰਸਾਈਕਲ ਕਾਰ ਦੇ ਨਾਲ ਖਹਿ ਜਾਂਦਾ ਹੈ, ਜਿਸ ਤੋਂ ਬਾਅਦ ਤਕਰਾਰ ਹੁੰਦੀ ਹੈ ਅਤੇ ਤਕਰਾਰ ਦੇ ਦੌਰਾਨ ਮੋਟਰਸਾਈਕਲ ਸਵਾਰ ਲੋਕਾਂ ਦੇ ਵੱਲੋਂ ਉੱਥੇ ਮੌਜੂਦ ਮੁੱਖ ਸੇਵਾਦਾਰ ਤੇ ਇੱਟਾਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਕਤ ਸ਼ਖਸ ਆਪਣਾ ਮੋਟਰਸਾਈਕਲ ਛੱਡ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਅਤੇ ਠੀਕ 1 ਘੰਟੇ ਬਾਅਦ ਹੀ ਉਹਨਾਂ ਦੇ ਵੱਲੋਂ ਇੱਕ ਸੇਵਾਦਾਰ ਨੂੰ ਇਕੱਲਿਆਂ ਵੇਖ ਘੇਰ ਲਿੱਤਾ ਜਾਂਦਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ 15 ਤੋਂ 16 ਲੋਕਾਂ ਦੇ ਵੱਲੋਂ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਨੂੰ ਲੈ ਕੇ ਹੁਣ JALALABAD ਦੇ ਸਿਵਲ ਹਸਪਤਾਲ ਦੇ ਵਿੱਚ ਪਿੰਡ ਢੰਡੀ ਕਦੀਮ ਦੇ ਲੋਕ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਨੇ। ਦੱਸ ਦਈਏ ਕਿ ਇਸ ਮੌਕੇ ਸਿੱਖ ਜਥੇਬੰਦੀਆਂ ਵੀ ਹਸਪਤਾਲ ਦੇ ਵਿੱਚ ਪਹੁੰਚੀਆਂ ਨੇ, ਜਿਨ੍ਹਾਂ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਹੈ। ਦੱਸ ਦਈਏ ਕਿ ਇੱਥੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਸ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਥਾਣਾ ਸਿਟੀ ਵਿਖੇ ਮੋਟਰਸਾਈਕਲ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਸੀ ਅਤੇ ਇੱਕ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਸੀ। ਉਸ ਤੋਂ ਬਾਅਦ ਇਹਨਾਂ ਗੁੰਡਾ ਅਨਸਰਾਂ ਦੇ ਵੱਲੋਂ ਸੇਵਾਦਾਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜੋ ਕਿ ਪਿੰਡ ਟਿਵਾਣਾ ਵਿਖੇ ਇੱਕ ਚਾਹ ਦਾ ਖੋਖਾ ਚਲਾਉਂਦਾ ਹੈ। ਜਦ ਉਹ ਦੁਕਾਨ ਵਧਾ ਕੇ ਜਾਣ ਲੱਗਾ ਤਾਂ ਉਸ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਨੂੰ ਕਿ ਹੁਣ JALALABAD ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਵੱਲੋਂ ਲੰਗਰ ਲਗਾਇਆ ਗਿਆ ਸੀ ਔਰ ਲਗਾਤਾਰ 2 ਦਿਨ ਤੋਂ ਲੰਗਰ ਦੀ ਸੇਵਾ ਕਰ ਰਹੇ ਸਨ ਔਰ ਆਰੋਪ ਹਨ ਕਿ ਪਿੰਡ ਟਿਵਾਣਾ ਦੇ ਕੁਝ ਅਸਮਾਜਿਕ ਤੱਤਵ ਹੈਗੇ ਆ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈਗਾ ਇਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ। ਇੱਥੋਂ ਤੱਕ ਕਿ ਜਿਹੜੇ ਬਾਬਾ ਜੀ ਆ, ਮੁੱਖ ਸੇਵਾਦਾਰ ਹੈਗੇ ਆ, ਉਹਨਾਂ ਦੇ ਨਾਲ ਵੀ ਜਿਹੜੀ ਹੈ ਮਾਰਪੀਟ ਕੀਤੀ ਗਈ ਹੈ। ਤਾਂ ਪੂਰਾ ਮਾਮਲਾ ਕੀ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਫਿਲਹਾਲ ਬਾਬਾ ਜੀ ਨਾਲ ਪਹਿਲਾਂ ਗੱਲ ਕਰਦੇ ਆ। ਜੀ ਬਾਬਾ ਜੀ, ਕੀ ਮਸਲਾ ਹੋਇਆ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਹੀ ਮੋਟਰਸਾਈਕਲ ਦੇ ਵਿੱਚ ਇਹਨਾਂ ਨੇ ਗੱਡੀ 'ਚ ਮੋਟਰਸਾਈਕਲ ਮਾਰਿਆ ਜੇ। ਉਦੋਂ ਬਾਅਦ ਉਹ ਪਰਲੀ ਸਾਈਡ ਤੇ, ਲੰਗਰ ਵਾਲੇ ਪਾਸੇ ਨਹੀਂ, ਦੂਜੇ ਪਾਸੇ ਜਦੋਂ ਅਸੀਂ ਗਏ ਆ ਛਡਾਉਣ ਨੂੰ ਤੇ ਉਹਨੇ ਚਿਰ ਨੂੰ ਉਹਨੇ ਬੱਚਾ ਜਿਹੜਾ ਹੈ, ਮੁੰਡਾ ਚੰਨਾ ਉਹਦਾ ਨਾਂ ਹੈ, ਉਹਨੇ ਫੋਨ ਕੀਤਾ ਮੰਨ ਲਓ ਗੁੰਡਿਆਂ ਦੇ ਵੀ ਆਓ ਜਲਦੀ ਜਲਦੀ ਆਓ। ਉਹਨੇ ਚਿਰ ਨੂੰ ਉਹ ਆਏ ਨੇ, ਉਹਨਾਂ ਨੇ ਯਾਨੀ ਜਦੋਂ ਫੋਨ ਕਰਦਾ ਤਾਂ ਹੱਥੋਂ ਪਾਈ ਫਿਰ ਹੋਏ ਨੇ। ਹੱਥੋਂ ਪਾਈ ਹੁੰਦਿਆਂ ਹੁੰਦਿਆਂ ਫਿਰ ਉਹ ਭੱਜ ਗਿਆ ਜਿਵੇਂ। ਜਦੋਂ ਉਹ ਭੱਜਿਆ ਜੇ ਤੇ ਮੈਂ ਵੀ ਉਹਦੇ ਪਿੱਛੇ ਭੱਜਿਆ ਵੀ ਚਲੋ ਇਹਦੀ ਫੜ ਲਈਏ, ਹੋਰ ਜ਼ਿਆਦਾ ਨੁਕਸਾਨ ਨਾ ਹੋਵੇ, ਕੋਈ ਸ਼ਾਇਦ ਹਥਿਆਰ ਹੀ ਨਾ ਹੋਵੇ ਇਹਨਾਂ ਕੋਲ। ਭੱਜਣ ਕਰਕੇ ਤੇ ਉਹਨੇ ਚਿਰ ਨੂੰ ਮੈਂ ਡਿੱਗਾ ਤੇ ਉਹਨੇ ਚਿਰ ਇਹਨਾਂ ਬੱਚਿਆਂ ਸਾਰਿਆਂ ਨੇ ਵੇਖ ਲਿਆ ਵੀ ਬਾਬਾ ਜੀ ਪਤਾ ਨਹੀਂ ਕੀ ਗੱਲ ਹੋ ਗਈ ਆ। ਇਹ ਵੈਸੇ ਇਹ ਫਿਰ ਸਾਰੇ ਸੰਗਤ ਹੀ ਸਾਰੀ ਮਗਰ ਭੱਜ ਪਈ ਏ ਉਹਦੇ। ਉਹ ਉਹਨੇ ਚਿਰ ਨੂੰ ਬਹੁਤ ਜ਼ਿਆਦਾ ਦੂਰ ਭੱਜ ਗਿਆ, ਸਾਡੇ ਮਾਰ ਕੇ ਇੱਟ ਮਾਰੀ ਜੀ ਉਹਨੇ ਅੱਗੋਂ ਮੇਰੇ ਆਹ ਬਾਂਹ ਤੇ ਵੱਜੀ ਏ ਤੇ ਹੋਰ ਇੱਧਰ ਹੇਠਲੇ ਪਾਸੇ ਵੱਜੀ ਜੇ। ਇਹ ਉਹ ਮੇਰੇ ਭੱਜਣ ਕਰਕੇ ਮੈਂ ਇੱਕ ਇੱਧਰਲੀ ਸਾਈਡ ਨੂੰ ਭੱਜ ਗਿਆ। ਉਦੋਂ ਬਾਅਦ ਦੁਬਾਰਾ ਜਦੋਂ ਉਹਨਾਂ ਨੇ ਜਿਹੜੇ ਸਾਡੇ ਸੇਵਾਦਾਰ ਸੀ ਜੀ, ਉਹਦੇ ਇੱਕ ਗਰੀਬ ਸੇਵਾਦਾਰ ਸਾਡਾ ਚਾਹ ਦਾ ਕੰਮ ਕਰਦਾ ਉੱਥੇ ਟਵਾਣੇ ਪਿੰਡ ਦੇ ਵਿੱਚ, ਉਹ ਚਾਹ ਦਾ ਖੋਖਾ ਵਿਚਾਰਾ ਬੰਦ ਕਰਨ ਗਿਆ ਜੇ, ਫਿਰ ਉਹ 15-16 ਜਾਣੇ ਵੀ ਅਣਪਛਾਤੇ ਜਿਹੜੇ ਆਣ ਕੇ ਉਹਨੂੰ ਕਾਪੇ ਮਾਰ ਕੇ, ਚੰਨਾ ਨਾਂ ਜੇ ਉਹਦਾ ਜਿਹੜਾ ਹੈੱਡ ਏ ਉਹਨਾਂ ਦਾ, ਉੱਥੇ ਜਾ ਕੇ ਉਹਦਾ ਵਿਚਾਰੇ ਦਾ ਸਿਰ ਵੇਖੋ ਅੰਦਰ ਹੁਣ ਹਸਪਤਾਲ ਪਿਆ ਹੈ, ਮਰਲਾਊ ਪਿਆ ਹੈ, ਛੋਟੇ ਛੋਟੇ ਉਹਦੇ ਬੱਚੇ ਨੇ, ਆਪਣੀ ਪਾਲਣਾ ਕਰਦਾ ਹੈ।
ਕਾਪੇ ਕੂਪੇ ਮਾਰੇ ਕਹਿੰਦੇ?
ਹਾਂਜੀ, ਕਾਪੇ ਮਾਰੇ ਨੇ ਜੀ। ਹਾਂਜੀ, ਆਹ ਤੇ ਦੋ ਤਿੰਨ ਥਾਂ ਤੇ ਸਿਰ ਤੇ ਵੱਜੇ ਜੀ ਉਹਦੇ।
ਗੁੰਡਾਗਰਦੀ?
ਹਾਂਜੀ, ਗੁੰਡਾਗਰਦੀ, ਬੇਅੰਤ ਗੁੰਡਾਗਰਦੀ ਜੀ। ਅੱਜ ਤੋਂ 2-4 ਦਿਨ ਪਹਿਲਾਂ ਵੀ ਇਹਨਾਂ ਨੇ ਇੱਕ ਆਪਾਂ ਸੁਣਿਆ ਹੀ ਆ ਬੱਸ ਦਾ, ਉਹ ਵਿਚਾਰਾ ਡਰਾਈਵਰ ਨੂੰ ਕੁੱਟਿਆ। ਵੇਖ ਉਹੀ ਉਹਨਾਂ ਚੋਂ ਹੀ ਆ, ਵੇਖੋ ਸਾਰਾ ਹੀ ਉਹ ਰਲਿਆ ਮਿਲਿਆ ਗੈਂਗ ਹੀ ਆ ਜੀ ਇਹ ਸਾਰਾ।
ਅੱਛਾ, ਇਹ ਉਹੀ ਬੰਦੇ ਆ? ਅੱਛਾ।
ਦੱਸੋ, ਨਹੀਂ ਤੇ ਸੇਵਾਦਾਰ ਇੰਨਾ 100 ਦੇ ਕਰੀਬ ਸਾਡੇ ਸੇਵਾਦਾਰ ਹੈ ਉੱਥੇ, ਤੇ ਕਿੱਡੀ ਦਿਲ ਵਧੀ ਜੀ। ਆ ਸਾਰੇ ਵੇਖੋ, ਅਜੇ ਅਸੀਂ ਅੱਧੇ ਸੇਵਾਦਾਰ ਆਏ ਇੱਕੋ ਟਰਾਲੀ ਲੈ ਕੇ, ਸਾਰਾ ਨਾਲੇ ਨਗਰ ਆਉਣ ਨੂੰ ਤਿਆਰ ਹੈ।
ਤੁਸੀਂ ਕੋਈ ਸ਼ਿਕਾਇਤ ਕੀਤੀ ਸੀ ਜਦੋਂ ਸਵੇਰੇ ਲੜਾਈ ਹੋਈ ਹੈ ਪਹਿਲਾਂ?
ਹਾਂਜੀ ਬਿਲਕੁਲ ਜੀ, ਕਿਉਂਕਿ ਮੋਟਰਸਾਈਕਲ ਛੱਡ ਕੇ ਭੱਜ ਗਿਆ ਸੀ ਉਹ ਜੀ।
ਅੱਛਾ ਜੀ।
ਅਸੀਂ ਫਿਰ ਮੋਟਰਸਾਈਕਲ ਸਿਟੀ ਥਾਣੇ ਦੇ ਕੇ ਆਏ ਆ, ਨਾਲ ਦਰਖਾਸਤ ਵੀ ਦਿੱਤੀ ਵੀ ਮੋਟਰਸਾਈਕਲ ਆ ਤੁਸੀਂ ਤੇ ਉਹ ਜਿਹੜੇ ਆਪਣਾ।
ਕਾਰਵਾਈ ਕੀਤੀ ਪੁਲਿਸ ਨੇ?
ਅਜੇ ਤੱਕ ਨਹੀਂ ਕੋਈ ਕਾਰਵਾਈ ਨਹੀਂ ਹੋਈ ਜੀ। ਹਾਂ
ਅੱਛਾ, ਤੇ ਦੁਬਾਰੇ ਉਹਨਾਂ ਨੇ ਮਤਲਬ ਕਿ ਮੁੰਡੇ ਨਾਲ ਇਦਾਂ
ਹਾਂ, ਦੁਬਾਰਾ ਉਹਨਾਂ ਨੇ ਇੱਕ ਘੰਟੇ ਬਾਅਦ ਹੀ ਅਸੀਂ ਉਹਨਾਂ ਨੂੰ ਸਮਾਨ ਸਮੂਨ ਸਾਰਾ ਟਰਾਲੀਆਂ ਲੈ ਕੇ ਪਿੰਡ ਪਹੁੰਚੇ ਜੇ, ਤੇ ਮਗਰੋਂ ਫੋਨ ਚਲੇ ਗਿਆ ਵੀ ਗਲ ਪੈ ਗਏ ਮੁੰਡਾ, ਵੀ ਉਹ ਤਾਂ ਜਲਦੀ ਜਲਦੀ ਮਰਲਾਊ ਪਿਆ ਹੈ ਮੁੰਡਾ।
ਹਮਲਾ ਕਰ
ਫਿਰ ਉਹਨੂੰ ਆਣ ਕੇ ਚੁੱਕ ਕੇ ਤੇ ਅਸੀਂ ਆਪੇ ਹਸਪਤਾਲ ਲੈ ਕੇ ਆਏ ਆ ਜੀ ਸਾਰੇ। ਅਸੀਂ ਸਮਾਨ ਟਰਾਲੀਆਂ ਤੇ ਖਲੋਤਾ ਲਾਹੁਣ ਵਾਲਾ ਸਾਡਾ ਜੀ, ਤੇ ਬੱਚੇ ਵੀ ਸਾਰੇ ਦਾ ਸਾਰਾ ਪਿੰਡ ਹੀ ਆਉਂਦਾ ਹੈ ਵੀ ਸਾਰੇ ਹੀ ਚੱਲੀਏ, ਵੀ ਐਡੀ ਵੇਖੋ ਇੰਨੇ ਦਿਨ ਹੋ ਗਏ, 2-3 ਦਿਨ ਹੋ ਗਏ ਸੇਵਾ ਕਰਦਿਆਂ ਨੂੰ, ਤੇ ਸਾਨੂੰ ਇਹ ਇੰਨੀ ਗੁੰਡਾਗਰਦੀ ਹੈ ਜਿਹੜੀ ਇਲਾਕੇ ਦੇ ਵਿੱਚ ਨਹੀਂ ਚਾਹੀਦੀ। ਜੇ ਸੇਵਾ ਭਾਵਨਾ ਵਾਸਤੇ, ਨਸ਼ੇ ਤੋਂ ਬਚਾਉਣ ਵਾਸਤੇ ਇਹਨਾਂ ਬੱਚਿਆਂ ਨੂੰ ਆਪਾਂ ਜਾਗਰੂਕ ਕਰਦੇ ਹਾਂ ਵੀ ਵੇਖੋ ਸੇਵਾ ਭਾਵਨਾ ਨਾਲੇ ਵੇਖੋ ਲਾਗੇ ਲਾਗੇ ਇਲਾਕੇ 'ਚ ਪਿੰਡ ਢੰਡੀ ਕਦੀਮ ਹਰ ਵਕਤ ਜਿੱਥੇ ਵੀ ਕਾਵਾਂ ਵਾਲੇ ਪੱਤਣ ਅਸੀਂ 10 ਦਿਨ ਲੰਗਰ ਲਾਇਆ ਜੇ। ਇੱਥੇ ਵੀ ਸਾਲ ਦੇ ਵਿੱਚ 5 ਦਿਨ ਅਸੀਂ ਇੱਥੇ ਸਾਹਿਬਜ਼ਾਦਿਆਂ ਦੀ ਯਾਦ 'ਚ ਵੀ ਆਉਂਦੇ ਹਾਂ। ਹੁਣ ਇਸ ਤਰ੍ਹਾਂ ਉੱਥੇ ਪਹੁੰਚਦੇ ਹਾਂ ਜੀ।
ਤੁਹਾਨੂੰ ਪਤਾ ਜਦੋਂ ਹੜ੍ਹ ਆਉਂਦੇ ਉਦੋਂ ਵੀ ਤੁਸੀਂ ਲੰਗਰ ਲਾਏ ਆ, ਤੁਸੀਂ ਪਹੁੰਚ।
ਹਾਂਜੀ ਹਾਂਜੀ, ਗੁਰੂ ਦੀ ਕਿਰਪਾ ਹੁੰਦੀ ਹੈ। ਹਾਂਜੀ।
ਤਾਂ ਬਹੁਤ ਹੀ ਜਿਹੜੀ ਸ਼ਰਮਨਾਕ ਘਟਨਾ ਹੋਈ ਹੈ। ਲੰਗਰ ਲਾਉਣ ਵਾਲਿਆਂ ਨੂੰ ਬਦਲੇ ਦੇ ਵਿੱਚ ਜਿਹੜਾ ਹੈਗਾ ਉਹ ਇੱਟਾਂ ਮਿਲੀਆਂ, ਕਾਪੇ ਮਿਲੇ ਆ। ਤਾਂ ਬਹੁਤ ਹੀ ਸ਼ਰਮਨਾਕ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਹੈ। ਗੱਲਬਾਤ ਕਰਾਂਗੇ, ਹੋਰ ਵੀ ਬਾਈ ਜੀ ਹੈਗੇ ਆ ਜੀ। ਕੀ ਕਹਿਣਾ ਚਾਹੁੰਦੇ ਹੋ ਸਰ?
ਕਹਿਣਾ ਇਹੀ ਚਾਹੁੰਦੇ ਆ, ਟਵਾਣੇ ਪਿੰਡ ਦਾ ਜਿਹੜਾ ਚੰਨਾ ਚੰਨਾ ਕੋਈ ਹੈਗਾ ਚਿੱਟੇ ਦਾ ਵਪਾਰੀ ਏ। ਅੱਗੇ ਪਿੱਛੇ ਜੇ ਵੀ ਇਹਨਾਂ ਨੇ ਕਾਫੀ ਇੱਕ ਦੋ ਕਾਂਡ ਜਿਹੜੇ ਕਾਪੇ ਨਾਲ ਜਿਹੜੇ ਇਹਨਾਂ ਨੇ ਵੱਢ ਕੇ ਕੀਤੇ ਨੇ, ਤੇ ਚਲੋ ਹੁਣ ਇਹਨਾਂ ਦਾ ਪਾਲਾ ਪੈ ਗਿਆ ਸਿੰਘਾਂ ਨਾਲ, ਤੇ ਬੜੀ ਛੇਤੀ ਜਿਹੜਾ ਹੈ ਅਸੀਂ ਕੋਈ ਗੱਲ ਨਹੀਂ, ਇਹਦੇ ਮਨ ਦੇ ਵਹਿਮ ਨੇ ਜਿਹੜੇ ਗੁੰਡਾਗਰਦੀ ਦੇ, ਉਹ ਦੂਰ ਕਰਾਂਗੇ ਬੜੀ ਛੇਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ ਖਾਲਸੇ ਜਥੇਬੰਦੀ ਨਾਲ। ਦੇਖੋ, ਢੰਡੀ ਕਦੀਮ ਦਾ ਨਾਮ ਅਕਸਰ ਸੁਰਖੀਆਂ 'ਚ ਰਹਿੰਦਾ, ਸਾਰਾ ਪਿੰਡ, ਉਹਨਾਂ ਦੇ ਨੇੜੇ ਨੇੜੇ ਜਿੰਨੇ ਪਿੰਡ ਹੈ, ਸਾਡੇ ਸੰਸਥਾਵਾਂ ਦੇ ਨਾਲ ਰਲ ਕੇ ਵਿਚਾਰੇ ਲੰਗਰ ਕਈ ਥਾਵਾਂ ਤੇ ਲਾਉਂਦੇ ਆ ਜਦੋਂ ਵੀ ਕਿਤੇ ਮੁਸੀਬਤ ਪੈਂਦੀ ਹੈ। ਅੱਜ ਉਹੀ ਜਿਹੜੇ ਬੰਦੇ ਇਹਨਾਂ ਸੰਸਥਾਵਾਂ ਤੋਂ ਲੰਗਰ ਲੈਂਦੇ ਆ ਜਾਂ ਕੁਝ ਵੀ ਕਰਦੇ ਆ ਜਾਂ ਕਿਤੇ ਲੋੜ ਪੈਂਦੀ, ਭੀੜ ਪੈਂਦੀ ਆ, ਅੱਜ ਲੰਗਰ ਵਾਲੀ ਜਗ੍ਹਾ ਤੇ ਆਣ ਕੇ ਉਹਨਾਂ ਨੇ ਕਾਪੇ ਮਾਰੇ ਆ, ਸਾਡੇ ਸਿੰਘ ਨਾਲ ਹੱਥ ਬੱਤੀ ਕੀਤਾ, ਸਿੰਘ ਦੇ ਕਾਪੇ ਮਾਰੇ ਆ, ਬੜੀ ਮਾੜੀ ਗੱਲ ਹੈ। ਅਸੀਂ ਇਲਾਕੇ ਦੇ ਵਿੱਚ ਜਿੰਨੇ ਵੀ ਢੰਡੀ ਕਦੀਮ ਦੇ ਨੇੜੇ ਨੇੜੇ ਪਿੰਡ ਆ, ਜਿੰਨੀਆਂ ਜਥੇਬੰਦੀਆਂ ਵਾ, ਅਸੀਂ ਕੱਲ੍ਹ ਨੂੰ ਸਾਰਿਆਂ ਨੇ ਅਣਮਿੱਥੇ ਵਾਸਤੇ ਅਸੀਂ ਧਰਨਾ ਜ਼ਰੂਰ ਲਾਵਾਂਗੇ, ਕਿਉਂਕਿ ਸਾਡੇ ਮਨਾਂ ਨੂੰ ਬੜੀ ਠੇਸ ਪਹੁੰਚੀ ਹੈ। ਇੱਕ ਤਾਂ ਖਾਲਸਾ ਜਥੇਬੰਦੀਆਂ ਲੰਗਰ ਲਾਉਣ, ਦੂਸਰਾ ਅਸੀਂ ਡਾਂਗਾ ਖਾਈਏ। ਜੇ ਕੱਲ੍ਹ ਤੱਕ ਉਹ ਜਿੰਨੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਉਹ ਜੇ ਕੱਲ੍ਹ ਤੱਕ ਪ੍ਰਸ਼ਾਸਨ ਉਹਨਾਂ ਨੂੰ ਨਹੀਂ ਗ੍ਰਿਫਤਾਰ ਕਰਦੀ, ਅਸੀਂ ਅਣਮਿੱਥੇ ਲਈ ਅਸੀਂ ਉਸੇ ਢੰਡੀ ਕਦੀਮ ਜਿਹੜਾ ਟਵਾਣੇ ਵਾਲਾ ਮੋੜ ਹੈ, ਉਸੇ ਟਵਾਣੇ ਮੋੜ ਨੂੰ ਅਸੀਂ ਰੋਕਾਂਗੇ, ਭਲਾ ਸਾਨੂੰ 2 ਦਿਨ ਰੋਕਣਾ ਪਵੇ, 3 ਦਿਨ ਰੋਕਣਾ ਪਵੇ।
ਬੋਲੇ ਸੋਨਿਹਾਲ।
ਉਹਨਾਂ ਵਾਸਤੇ, ਪ੍ਰਸ਼ਾਸਨ ਵਾਸਤੇ, ਸਾਡੇ ਬਹੁਤ ਹੀ ਸਤਿਕਾਰਯੋਗ ਗੋਲਡੀ ਐਮਐਲਏ ਸਾਹਿਬ ਵਾਸਤੇ ਸਪੈਸ਼ਲ ਮੈਂ ਵੀਰ ਪੱਤਰਕਾਰ ਨੂੰ ਕਹੂੰਗਾ ਵੀ ਇਹ ਸਪੈਸ਼ਲ ਵੀਡੀਓ ਭਾਈ ਸਾਹਿਬ ਨੂੰ ਜ਼ਰੂਰ ਸੈਂਡ ਕਰਨਾ ਵੀ ਪੁਲਿਸ ਪ੍ਰਸ਼ਾਸਨ ਨੂੰ ਅਲਰਟ ਕਰ ਦੇਵੇ, ਡੀਐਸਪੀ, ਐਸਪੀ ਤੱਕ ਵੀ ਉਹ ਜਿਹੜੇ ਬੰਦੇ ਆ ਰਾਤੋਂ ਰਾਤ ਥਾਣੇ ਪਏ ਹੋਣ, ਤੇ ਨਹੀਂ ਤਾਂ ਅਸੀਂ ਬਾਈ ਜੀ ਕੱਲ 10 ਵਜੇ ਤੋਂ ਬਾਅਦ ਅਸੀਂ ਧਰਨਾ ਲਾਵਾਂਗੇ, ਉਸ ਤੋਂ ਬਾਅਦ ਟਾਈਮ ਸਿੰਘਾਂ ਦਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਇਹ ਗੱਲ ਹੋਈ ਸੀ, ਮੈਂ ਗਿਆ ਸੀ ਚਾਹ ਫੜਾਉਣ ਤੇ ਚਾਹ ਫੜਾ ਕੇ ਆਇਆ ਸੀ, ਮੈਂ 10 ਮਿੰਟ ਰੁਕ ਗਿਆ ਸੀ ਉੱਧਰ। ਤੇ ਉਸ ਤੋਂ ਬਾਅਦ ਵੀ ਇਸ ਤਰ੍ਹਾਂ ਮੈਂ ਮਨੀਮ ਕਹਿੰਦਾ ਰੌਲਾ ਕਿਆ ਪਿਆ ਖੜਾ ਬਾਹਰ। ਮੈਂ ਕਿਹਾ ਚੋਰ ਚੋਰ ਹੋਣੇ ਨੇ ਕੋਈ। ਮੈਂ ਬਾਹਰ ਆਂਦਾ ਭੱਜ ਤੇ ਜਾ ਬਾਹਰ। ਮੈਂ ਵੇਖਾ ਤੇ ਚਾਚਾ ਕੋਈ ਨਹੀਂ ਸੀ ਦੁਕਾਨ ਤੇ, ਤੇ ਇਹ ਹੈਗਾ ਸੀ ਕੁਆਟਰ ਵਾਲੇ ਪਾਸੇ, ਸਿਰ ਜਪਾਟਾ ਪਿਆ ਸੀ ਉਹਦਾ। ਤੇ ਫਿਰ ਮੈਂ ਭੱਜ ਤੇ ਆਇਆ ਤੇ ਮੈਂ ਖੜ ਜਾ ਤੁਹਾਡੀ ਦੀ, ਤੇ ਭੱਜ ਤੇ ਮੋਟਰਸਾਈਕਲ ਤੇ ਮੈਂ ਇੱਟ ਉੱਟ ਮਾਰੀ ਤੇ ਭੱਜ ਗਏ ਨੇ ਮਗਰ। ਹੈਗੇ ਸੀ 15-16 ਜਣੇ ਜੀ। ਹਾਂਜੀ, ਕਾਪੇ ਜੀ, ਕਾਪੇ ਜੀ। ਹਾਂਜੀ, ਤੇ ਇੱਕ ਲੰਬਰ ਦਰਗਾ ਸੀ ਕਾਲਾ ਸਬਾਕਿਆਂ ਦਾ, ਉਹਨੂੰ ਆਂਦਿਆਂ ਪਹਿਲਾਂ ਚਾਹ ਪੀਂਦਾ, ਫਿਰ ਉਹਨੂੰ ਮਾਰਾ ਨੇ। ਉਹਨੂੰ ਵਾਹ ਵੱਜਾ ਕੋਈ ਨਹੀਂ ਸਿਰ ਤੋਂ, ਸਾਫਾ ਬੰਨਾ ਹੋਇਆ ਸੀ, ਪੁੱਠਾ ਵੱਜਾ ਉਹਦੇ ਪਾਸੇ। ਤੇ ਹਾਂ, ਹਾਂਜੀ। ਹਾਂਜੀ, ਗੁਰਮੇਜ ਸਿੰਘ ਜੀ।